ਲਓ ਬਾਈ, ਇੱਕ ਆਹ ਚੈੱਕ ਕਰੋ। ਆਹ ਰੱਤੀ ਵੀਰੇ ਬਾਜੀ ਛੱਡੀ ਸੀ ਲੁਧਿਆਣੇ ਏਰੀਏ ਦੇ ਵਿੱਚ, 2-2.5 ਮਹੀਨਿਆਂ ਬਾਅਦ ਵਾਪਸ ਆ ਗਈ। ਬਸ ਕੀ ਇੰਨਾ ਪਤਾ ਨਹੀਂ ਵੀ ਆਪਣੇ ਆਪ ਆਈ ਆ ਜਾਂ ਕਿਤੋਂ ਬਾਈ ਆਪਾਂ ਕਹਿ ਦਈਏ ਕੋਈ ਬੰਦਾ ਫੜ ਲਿਆ ਆ, ਉਹਦੇ ਕੋਲ ਉੱਡ ਗਈ। ਐਵੇਂ ਆਪਣੇ ਇੰਨਾ ਕੋਈ ਪਤਾ ਨਹੀਂ ਹੈਗਾ ਉਹਦੇ। ਤੇ ਆਹ ਬੈਠਿਆ ਖੱਟੀਆਂ ਦੇ, ਇਹ ਬਹੁਤ ਸੋਹਣੇ ਉੱਡਦੇ ਆ ਵੀਰੇ, ਚੰਗੇ ਆ ਪੂਰੇ। ਆਹ ਦੇਖੋ ਕਾਲੇ ਚੀਨੇ ਦਾ ਪੁੱਤ, ਜਮਾ ਸੇਮ ਡਿੱਟੋ ਕਾਪੀ ਆ ਉਹਦਾ, ਉਹੀ ਖੱਟੀ ਜੀ, ਖੱਟੀਆਂ ਅੱਖਾਂ ਦਾ। ਇਹ ਸੋਹਣਾ, ਉਹ ਵੀਰੇ ਨੀਵਾਂ ਉੱਡਦਾ ਸੀ ਥੋੜ੍ਹਾ ਜਿਹਾ ਯਾਰ, ਇਹ ਥੋੜ੍ਹਾ ਜਿਹਾ ਉੱਚਾ ਉੱਡਦਾ, ਕਬੂਤਰੀ ਉੱਚੀ ਲਾਈ ਸੀ ਨਾਲ। ਇੱਕ ਆਹ ਬੈਠੀ ਆ ਕਬੂਤਰੀ, ਆਹ ਸ਼ਾਹ ਅੱਖੀ ਵੀਰੇ, ਇਹ ਵੀ ਵਧੀਆ ਬੱਚੇ ਪਾਲਦੀ ਆ ਬਈ, ਵੱਡੀ ਆ ਕਬੂਤਰੀ ਇਹ। ਤੇ ਆਹ ਬੈਠੀ ਆ ਆਪਣੀ ਡੱਬੀ, ਇਹ ਡੱਬੀ ਬੈਠੀ ਆ ਆਪਣੀ। ਤੇ ਆਹ ਬੈਠਾ ਕਬੂਤਰ ਬਾਈ, ਨਾਲ ਕਬੂਤਰੀ ਆ ਇਹਦੇ, ਆਹ ਵਾਲੀ ਕਾਲੀ ਚੀਨੀ ਜੀ। ਤੇ ਬਾਹਲੇ ਨਹੀਂ ਵੀਰੇ ਐਵੇਂ ਰੱਖੇ ਹੋਏ, ਤੁਹਾਨੂੰ ਆਪਾਂ ਕਹਿ ਦਈਏ ਵੀ ਬਾਹਲੇ ਰੱਖੇ ਹੋਏ ਨੇ ਬਾਈ, ਤਿੰਨ ਚਾਰ ਜੋੜੇ ਹੋਣਗੇ, ਉਹਨਾਂ ਦੇ ਵਿੱਚੋਂ ਬੱਚੇ ਬੁੱਚੇ ਨਿਕਲੇ ਹੋਏ ਨੇ ਸਾਰੇ ਇਹ। ਬਾਹਲੇ ਆਪਾਂ ਵੀਰੇ ਤੈਨੂੰ ਪਤਾ ਵੀਰੇ ਔਖੇ ਹੋ ਜਾਂਦਾ ਸਾਂਭਣੇ ਜਾਨਵਰ, ਬਸ ਉਹੀ ਜੋੜੇ ਜਿਹੇ ਕਢਾਵਾਂਗੇ, ਦੋ ਚਾਰ ਸੱਤ ਪੰਜ ਸੱਤ ਬਾਜੀਆਂ ਛੱਡ ਲਾਂਗੇ, ਚੱਲ ਸਵਾਦ ਹੀ ਲੈਣਾ ਆਪਾਂ। ਕਿਉਂ ਵੀਰੇ, ਹੋਰ ਸਵਾਦ ਲੈਣਾ। ਲੈ ਆਹ ਰੱਤੀ ਚੈੱਕ ਕਰੋ, ਕਿਉਂ ਹੈ ਨਾ ਬੰਬ ਪੂਰੀ। ਇਹ ਬਾਈ ਹੁਣ ਇੱਕ ਇਹਨੂੰ ਉਡਾਉਂਦੇ ਨਹੀਂ, ਹੁਣ ਤਾਂ ਬਸ ਇਹਨੂੰ ਇੱਕ ਨਾ ਇੱਕ ਬੱਚੇ ਬੁੱਚੇ ਤੇ ਲਾਵਾਂਗੇ। ਆਹ ਬੱਚਾ ਇਹਦਾ ਹੀ ਆ ਵੀਰੇ, ਆਹ ਦੇਖੋ ਜਿਹੜਾ ਆਂਡਿਆਂ ਤੇ ਬੈਠਾ ਵੱਡਾ, ਇਹ ਬੱਚਾ ਇਹਦਾ ਹੈਗਾ। ਬਹੁਤ ਸੋਹਣਾ ਉੱਡਿਆ ਸੀ ਮੇਰੇ ਕੋਲ ਇਹ, ਤੇ ਫਿਰ ਇਹਨੇ ਜੋੜਾ ਲਾ ਲਿਆ ਆਪਣੇ ਆਪ, ਚੱਲ ਕਬੂਤਰੀ ਨਾਲ ਲੱਗ ਗਿਆ ਇਹ। ਮੈਂ ਕਿਹਾ ਚੱਲ ਕਢਾ ਲਾ ਬੱਚੇ, ਦੇਖੀ ਜਾਊ ਫਿਰ, ਨਿਕਲ ਗਏ ਤਾਂ ਵੀ ਠੀਕ ਆ, ਨਹੀਂ ਨਿਕਲੇ ਤਾਂ ਵੀ ਠੀਕ ਆ, ਬਾਕੀ ਬਾਬੇ ਦੀ ਕਿਸਮਤ।